ਦੋਸਤੋ, ਲਓ ਦੋਸਤੋ, ਸਰਦੂਲਗੜ੍ਹ ਸਬਜੀ ਮੰਡੀ ਦੇ ਰੇਟ। ਚੌਲਾ ਚੌਲਾ ਸੱਠ ਰੁਪਏ ਕਿਲੋ ਲੱਗਿਆ ਜੀ ਅੱਜ ਸਰਦੂਲਗੜ੍ਹ ਦੀ ਮੰਡੀ ਦੇ ਵਿੱਚ। ਗਮਾਰੇ ਦੀਆਂ ਫਲੀਆਂ ਗਮਾਰੇ ਦੀਆਂ ਫਲੀਆਂ ਇੱਕ ਸੌ ਵੀਹ ਤੋਂ ਲੈ ਕੇ ਇੱਕ ਸੌ ਚਾਲੀ ਰੁਪਏ। ਭਿੰਡੀ ਹੈ ਜਿਹੜੀ, ਇਹ ਚਾਲੀ ਰੁਪਏ ਕਿਲੋ ਲੱਗੀ ਹੈ ਜੀ। ਅੱਗੇ ਆ ਗਈ ਤੋਰੀ। ਤੋਰੀ ਦਾ ਰੇਟ ਡਾਊਨ ਪੈ ਗਿਆ, ਪੰਦਰਾਂ ਰੁਪਈਆਂ ਤੋਂ ਲੈ ਕੇ ਤੀਹ ਰੁਪਏ ਤੱਕ ਤੋਰੀ ਵਿਕੀ ਹੈ, ਜਿਹੜੀ ਕਿ ਟੌਪ ਦੀ ਤੋਰੀ ਜਾਂਦੀ ਹੈ ਜੀ। ਅੱਗੇ ਆ ਗਈ ਬੈਂਗਣ। ਬੈਂਗਣ ਪੱਚੀ ਰੁਪਏ ਕਿਲੋ ਲੱਗਿਆ ਜੀ ਸਰਦੂਲਗੜ੍ਹ ਦੀ ਮੰਡੀ ਦੇ ਵਿੱਚ। ਅੱਗੇ ਗੱਲ ਕਰਦੇ ਹਾਂ ਆਪਾਂ ਕੱਦੂ। ਕੱਦੂ ਵੀ ਵੀਹ ਰੁਪਏ ਕਿਲੋ ਲੱਗੇ ਨੇ ਸਰਦੂਲਗੜ੍ਹ ਦੀ ਮੰਡੀ ਦੇ ਵਿੱਚ, ਜਿਹੜੇ ਕਿ ਕੱਦੂ ਨੇ ਆਪਾਂ ਗ੍ਰੇਡ ਵਾਲੇ ਲਾ ਲਓ, ਚਾਹੇ ਆ ਲਿਫਾਫੇ ਵਾਲੇ ਲਾ ਲਓ, ਇਹ ਵੀਹ ਰੁਪਏ ਇਹਨਾਂ ਦਾ ਰੇਟ ਲੱਗਿਆ ਗਿਆ ਜੀ। ਅੱਗੇ ਗੱਲ ਕਰਦੇ ਹਾਂ ਆਪਾਂ ਚੁੱਬੜਾਂ ਦੀ, ਜਿਹੜੇ ਕਿ ਚੁੱਬੜ ਰਾਏ ਕਹਿੰਦੇ ਨੇ ਆਪਾਂ। ਚੁੱਬੜ ਲੱਗੇ ਨੇ ਅੱਜ ਤੀਹ ਰੁਪਏ ਕਿਲੋ ਸਰਦੂਲਗੜ੍ਹ ਦੀ ਮੰਡੀ ਦੇ ਵਿੱਚ। ਅੱਗੇ ਗੱਲ ਕਰਦੇ ਹਾਂ ਆਪਾਂ ਗੰਢਿਆਂ ਦੀ। ਗੰਢੇ ਲੱਗੇ ਨੇ ਅੱਜ ਸਰਦੂਲਗੜ੍ਹ ਦੀ ਮੰਡੀ ਦੇ ਵਿੱਚ, ਉਹ ਵੀ ਵੀਹ ਰੁਪਏ ਕਿਲੋ ਲੱਗੇ ਨੇ ਜੀ। ਤੇ ਆਲੂ ਹੈ ਜਿਹੜੇ, ਆਲੂ ਪੰਦਰਾਂ ਰੁਪਏ ਕਿਲੋ ਵਿਕੇ ਨੇ। ਬਾਕੀ ਵੀਡੀਓ ਜੇ ਚੰਗੀ ਲੱਗੀ, ਜਰੂਰ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ, ਕਮੈਂਟ ਜਰੂਰ ਕਰਿਆ ਕਰੋ। ਵੱਧ ਤੋਂ ਵੱਧ ਵੀਡੀਓ ਨੂੰ ਵੇਖਿਆ ਕਰੋ ਜੀ। ਧੰਨਵਾਦ।